ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. ਮਲੋਟ ਦੀ ਧੀ ਸਾਊਥ ਕੋਰੀਆ ਵਿੱਚੋਂ ਜਿੱਤ ਕੇ ਲਿਆਈ ਗੋਲਡ ਮੈਡਲ, ਦੁਨੀਆ ਭਰ ਵਿੱਚ ਚਮਕਿਆ ਮਲੋਟ ਦਾ ਨਾਮ। ਆਓ ਜਾਣਦੇ ਹਾਂ ਸਾਰੀ ਖਬਰ। ਮਲੋਟ ਦੀ ਧੀ ਅਮਨਦੀਪ ਕੌਰ ਇੰਸਾਂ ਨੇ ਸਾਊਥ ਕੋਰੀਆ ਵਿੱਚ 20ਵਾਂ ਏਸ਼ੀਅਨ ਰੋਲਰ ਸਕੇਟਿੰਗ ਚੈਂਪੀਅਨਸ਼ਿਪ 2025 ਵਿੱਚ ਗੋਲਡ ਮੈਡਲ ਜਿੱਤ ਕੇ ਪੰਜਾਬ ਅਤੇ ਭਾਰਤ ਦਾ ਨਾਮ ਰੋਸ਼ਨ ਕੀਤਾ। ਅਮਨਦੀਪ ਨੇ ਮੀਡੀਆ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਇਹ ਮੈਡਲ ਉਸ ਦੀ ਟੀਮ ਦੀ ਮਿਹਨਤ ਦਾ ਨਤੀਜਾ ਹੈ ਤੇ ਉਹ ਬਹੁਤ ਖੁਸ਼ ਹੈ ਕਿ ਲੋਕਾਂ ਨੇ ਉਸ ਦਾ ਵਧੀਆ ਸਵਾਗਤ ਕੀਤਾ। ਉਹ ਰੋਲਰ ਸਕੇਟਿੰਗ ਹਾਕੀ ਦੀ ਖਿਡਾਰੀ ਹੈ ਤੇ ਛੋਟੀ ਉਮਰ ਤੋਂ ਹੀ ਡੇਰਾ ਸੱਚਾ ਸੌਦਾ ਸਿਰਸਾ ਵਿੱਚ ਪੜ੍ਹਾਈ ਕਰਦੇ ਹੋਏ ਖੇਡ ਨਾਲ ਜੁੜੀ ਰਹੀ। 6ਵੀਂ ਕਲਾਸ ਤੋਂ ਖੇਡ ਦੀ ਸ਼ੁਰੂਆਤ ਕੀਤੀ ਤੇ 7ਵੀਂ ਕਲਾਸ ਤੋਂ ਨੈਸ਼ਨਲ ਮੈਚਾਂ ਵਿੱਚ ਹਿੱਸਾ ਲੈ ਰਹੀ ਹੈ। ਅਮਨ ਨੇ ਕਿਹਾ ਕਿ ਪਰਿਵਾਰ ਅਤੇ ਸਹੁਰੇ ਪਾਸੋਂ ਮਿਲੀ ਸਪੋਰਟ ਕਾਰਨ ਉਹ ਵਿਆਹ ਤੋਂ ਬਾਅਦ ਵੀ ਖੇਡ ਜਾਰੀ ਰੱਖ ਸਕੀ। ਉਸਨੇ ਆਫਟਰ ਮੈਰਿਜ ਲੜਕੀਆਂ ਲਈ ਆਉਣ ਵਾਲੀ ਚੁਣੌਤੀਆਂ ਬਾਰੇ ਵੀ ਗੱਲ ਕੀਤੀ ਤੇ ਕਿਹਾ ਕਿ ਪਰਿਵਾਰ ਜੇ ਸਹੀ ਹੋਵੇ ਤਾਂ ਸਭ ਕੁਝ ਸੰਭਵ ਹੈ। ਅਮਨ ਨੇ ਨਸ਼ਾ ਮੁਕਤ ਪਰਿਵਾਰ ਦੀ ਮਹੱਤਤਾ ਤੇ ਡੇਰੇ ਦੀ ਸਿੱਖਿਆ ਨੂੰ ਆਪਣੀ ਜ਼ਿੰਦਗੀ ਦੀ ਸਫਲਤਾ ਦਾ ਅਹਿਮ ਹਿੱਸਾ ਦੱਸਿਆ।
ਮੈਨੂੰ ਬਹੁਤ ਵਧੀਆ ਲੱਗ ਰਿਹਾ ਐਂਡ ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿ ਮੈਨੂੰ ਸਾਰੇ ਸਪੋਰਟ ਕਰ ਰਹੇ ਨੇ ਐਂਡ ਮੈਂ ਜਿੱਤ ਕੇ ਆਈ ਐਂਡ ਮੈਨੂੰ ਸਾਰਿਆਂ ਨੇ ਬੜਾ ਵਧੀਆ welcome ਕੀਤਾ ਐਂਡ ਮੈਂ ਮਤਲਬ ਸੀਰੀਅਸਲੀ ਬਹੁਤ ਹੈਪੀ ਹਾਂ ਇਸ ਚੀਜ਼ ਨੂੰ ਲੈ ਕੇ।
ਕਿਹੜੀ ਗੇਮ ਖੇਡ ਕੇ ਆਏ ਹੋ? ਕਿਹੜੇ ਦੇਸ਼ 'ਚ ਖੇਡ ਕੇ ਆਏ ਹੋ? ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਤੁਹਾਡਾ ਚੁਣਾਵ ਹੁੰਦਾ?
ਮੈਂ ਰੋਲਰ ਸਕੇਟਿੰਗ ਹਾਕੀ ਕਰਦੀ ਹਾਂ ਐਂਡ ਮੇਰਾ 20th Asian championship ਸੀਗਾ ਸਾਊਥ ਕੋਰੀਆ ਦੇ ਵਿੱਚ ਐਂਡ ਮੈਂ ਉੱਥੇ ਗੋਲਡ ਮੈਡਲ ਹਾਸਿਲ ਕੀਤਾ ਐਂਡ ਮੇਰਾ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਮੇਰੀ ਟੀਮ ਨੇ ਬਹੁਤ ਹਾਰਡ ਵਰਕ ਕੀਤਾ ਇਸ ਚੀਜ਼ ਲਈ ਐਂਡ ਮੈਂ ਇਸ ਚੀਜ਼ ਲਈ ਬਹੁਤ ਹੈਪੀ ਹਾਂ।
ਖਾਸ ਕਰ ਸਹਿਯੋਗ ਕਿਹਦਾ ਰਿਹਾ ਜੀ?
ਮੇਰੀ ਟੀਮ, ਮੇਰੀ ਫੈਮਿਲੀ ਐਂਡ ਸਭ ਤੋਂ ਬੈਸਟ ਮੈਂ ਛੋਟੇ ਹੁੰਦੇ ਜਿੱਥੋਂ ਸਕੇਟਿੰਗ ਕਰਨੀ ਸਟਾਰਟ ਕੀਤੀ ਹੈ, ਡੇਰਾ ਸੱਚਾ ਸੌਦਾ, ਐਂਡ ਉੱਥੇ ਹੀ ਮੈਂ ਸਕੇਟਿੰਗ ਸਿੱਖੀ ਹੈ। ਉੱਥੇ ਹੀ ਮਤਲਬ ਸ਼ੁਰੂ 'ਚ ਜਦੋਂ ਮੈਂ ਕਰਦੀ ਸੀਗੀ, ਉੱਥੇ ਹੀ ਗੋਲਡ ਮੈਡਲ ਆਉਣੇ ਸ਼ੁਰੂ ਹੋਏ ਹੈ ਐਂਡ ਉੱਥੋਂ ਹੀ ਇੱਕ ਕੌਨਫੀਡੈਂਸ ਲੈਵਲ ਬਣਿਆ ਕਿ ਕਿਵੇਂ ਮੈਂ ਖੇਡਣਾ ਹੈ, ਕਿਵੇਂ ਇੱਕ ਆਪਦੇ ਅੰਦਰ ਕੌਨਫੀਡੈਂਸ ਹੋਣਾ ਚਾਹੀਦਾ ਖੇਡਣ ਲਈ ਐਂਡ ਜੋ ਗੇਮ ਨੂੰ ਇੰਪਰੂਵਮੈਂਟ ਕਰਨ ਲਈ ਉੱਥੇ practice, diet, each and everything is very perfect.
Ma'am, ਤੁਸੀਂ ਕਿੰਨੇ ਟਾਈਮ ਤੋਂ ਡੇਰਾ ਸੱਚਾ ਸੌਦਾ ਦੇ ਵਿੱਚ ਟ੍ਰੇਨਿੰਗ ਕੀਤੀ, ਉਸ ਤੋਂ ਬਾਅਦ ਅਜੇ?
ਮੈਂ 2010 ਦੇ ਵਿੱਚ ਉੱਥੇ ਐਡਮਿਸ਼ਨ ਲਿੱਤੀ ਸੀਗੀ as a regular study student, but 2011 ਦੇ ਵਿੱਚ ਮੈਂ 6th class 'ਚ ਸੀਗੀ, ਉਦੋਂ ਮੈਂ ਗੇਮ ਸਟਾਰਟ ਕੀਤੀ ਸੀਗੀ ਐਂਡ 7th class ਤੋਂ ਮੈਂ ਨੈਸ਼ਨਲ ਦੇ ਵਿੱਚ ਪਾਰਟੀਸਪੇਟ ਕਰ ਰਹੀ ਹਾਂ ਐਂਡ ਮੇਰਾ ਹਰ ਸਾਲ ਗੋਲਡ ਮੈਡਲ ਰਹਿ ਰਿਹਾ।
ਤਾਂ ਜਿਹੜਾ ਸ਼ੁਰੂ ਤੋਂ ਪਰਿਵਾਰ ਡੇਰਾ ਸੱਚਾ ਸੌਦਾ ਦੇ ਨਾਲ ਜੁੜਿਆ ਹੋਇਆ ਜੀ, ਨੇ ਸਪੋਰਟਸ ਨੂੰ ਸਵਾਗਤ ਵੀ ਕੀਤਾ ਹੈ।
ਜੀ ਜੀ।
ਤਾਂ ਉਸ ਤੋਂ ਬਾਅਦ ਕਿੱਦਾਂ ਦਾ ਲੱਗ ਰਿਹਾ, ਕਿਉਂਕਿ ਆਖਿਰ ਮਲੋਟ ਦੇ ਵਿੱਚ?
ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿ ਮਤਲਬ ਮੇਰੇ ਫੈਮਿਲੀ ਵੀ ਡਿਵੋਟੀ ਹੈ ਐਂਡ ਈਵਨ ਜਿੱਥੇ ਮੇਰੀ ਮੈਰਿਜ ਹੋਈ ਹੈ, ਮੇਰੀ ਫੈਮਿਲੀ ਉੱਥੇ ਵੀ ਸਾਰੇ ਮਤਲਬ ਡੇਰੇ ਨੂੰ ਕਾਫੀ ਮੰਨਦੇ ਨੇ, ਤਾਂ ਮੈਨੂੰ ਉਹਨਾਂ ਦੀ ਵੀ ਬਹੁਤ ਜ਼ਿਆਦਾ ਇਸ ਚੀਜ਼ 'ਚ ਸਪੋਰਟ ਹੈ ਕਿ ਆਫਟਰ ਮੈਰਿਜ ਵੀ ਮੈਨੂੰ ਇੱਕ ਖੇਡਣ ਲਈ ਮਤਲਬ ਸਪੋਰਟ ਕਰ ਰਹੇ। ਅਦਰਵਾਈਜ਼ ਆਫਟਰ ਮੈਰਿਜ ਕਾਫੀ ਇਸ਼ੂਜ਼ ਹੁੰਦੇ ਆ ਕਿ ਬੱਚੇ ਨੂੰ ਖੇਡਣ ਨਹੀਂ ਦਿੱਤਾ ਜਾਂਦਾ ਜਾਂ ਫਿਰ ਇੱਕ ਫੈਮਿਲੀ ਘਰ ਦੇ ਵਿੱਚ ਹੀ ਬੱਚਾ ਰਹਿ ਜਾਂਦਾ ਹੈ।
ਅੱਜ ਦੇ ਟਾਈਮ ਤੇ ਡੇਰਾ ਸੱਚਾ ਸੌਦਾ ਦਾ ਵੀ ਪ੍ਰਯਾਸ ਰਹਿੰਦਾ ਕਿ ਨਸ਼ੇ ਤੋਂ ਦੂਰ ਨੌਜਵਾਨਾਂ ਨੂੰ ਰੱਖਿਆ ਜਾਵੇ, ਲਗਾਤਾਰ ਪ੍ਰਯਾਸ ਰਹਿੰਦੇ, ਤਾਂ ਹੁਣ ਤੁਸੀਂ ਨੌਜਵਾਨਾਂ ਵਾਸਤੇ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੂੰਗੀ ਕਿ ਅੱਜ ਅਸੀਂ ਡੇਰੇ ਨੂੰ ਮੰਨਦੇ ਹਾਂ ਤਾਂ ਸਾਡੇ ਘਰ ਵਿੱਚ ਨਸ਼ਾ ਨਹੀਂ ਹੈਗਾ। ਈਵਨ ਮੇਰੀ ਮੈਰਿਜ ਹੋਈ ਹੈ, ਸਿਰਫ ਇਸੇ ਚੀਜ਼ ਨੂੰ ਦੇਖ ਕੇ ਹੋਈ ਹੈ ਕਿ ਉਹ ਡਿਵੋਟੀ ਨੇ, ਉੱਥੇ ਨਸ਼ਾ ਨਹੀਂ ਹੈਗਾ। ਸਭ ਤੋਂ ਮੇਨ ਚੀਜ਼ ਇਹੀ ਹੈ, ਜੇ ਤੁਹਾਡਾ ਹਸਬੈਂਡ ਨਸ਼ਾ ਕਰਦਾ ਜਾਂ ਕੁਛ ਵੀ ਹੈ, ਘਰ 'ਚ ਕੋਈ ਹੋਰ ਨਸ਼ਾ ਕਰਦਾ ਹੈ, ਤਾਂ ਪੂਰੀ ਲਾਈਫ ਸਪੋਇਲ ਹੋ ਜਾਂਦੀ ਹੈ।